ਦਸ਼ਮੇਸ਼ ਪਿਤਾ ਜੀ ਦੀ ਭਵਿੱਖਬਾਣੀ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕਿਹੋ ਜਿਹੇ ਹੋਣਗੇ ਤੇ ਕਿਹੋ ਜਿਹਾ ਸਮਾਂ ਲੋਕੀ ਬਤੀਤ ਕਰਨਗੇ। ਸਾਧ ਸੰਗਤ, ਕੈਸਾ ਸਮਾਂ ਜਿਹੜਾ ਹੈ ਲੋਕਾਂ ਨੇ ਬਤੀਤ ਕਰਨਾ ਹੈ। ਕਲੇਸ਼ ਵਧਣਗੇ, ਝਗੜੇ ਵਧਣਗੇ ਤੇ ਇੱਕ ਦੂਜੇ ਤੇ ਮਾਰ ਧਾੜ ਜਿਹੜੀ ਹੈ ਲੋਕ ਖੁਦ ਹੀ ਕਰਨਗੇ। ਅਸੀਂ ਇੱਕ ਦੂਜੇ ਦੀ ਕਟਾ ਵੱਢੀ ਖੁਦ ਕਰਾਂਗੇ ਤੇ ਇਹਦੇ ਜ਼ਿੰਮੇਵਾਰ ਵੀ ਅਸੀਂ ਖੁਦ ਹੋਵਾਂਗੇ। ਤੇ ਕੀ ਦੁਨੀਆ ਖਤਮ ਹੋ ਰਹੀ ਹੈ, ਇਸ ਤਰੀਕੇ ਨਾਲ ਖਤਮ ਹੋਏਗੀ? ਆਪਾਂ ਬੇਨਤੀਆਂ ਜ਼ਰੂਰ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਆਪਾਂ ਗੱਲ ਕਰਦੇ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਕੀ ਉਹ ਦੁਨੀਆ ਖਤਮ ਹੋਣ ਬਾਰੇ ਕੋਈ ਵਿਚਾਰ ਦਿੰਦੇ ਨੇ, ਤੇ ਸਾਧ ਸੰਗਤ ਉਸ ਚੀਜ਼ ਨੂੰ ਸਮਝਣ ਵਾਸਤੇ ਓਡੀ ਹੀ ਸਮੱਤ ਜਿਹੜੀ ਹੈ ਉਹ ਸਾਡੀ ਚਾਹੀਦੀ ਹੈ। ਪਹਿਲਾਂ ਮੈਂ ਇੱਕ ਬੇਨਤੀ ਕਰਕੇ ਧਿਆਨ ਦਿਵਾਵਾਂ ਕਿ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਜ਼ਰੂਰ ਆਖੀ ਹੈ 100 ਸਾਖੀ ਦੇ ਵਿੱਚ, ਦੁਨੀਆ ਨੇ ਖਤਮ ਹੋਣਾ ਹੈ, ਦੁਨੀਆ ਖਤਮ ਜ਼ਰੂਰ ਹੋਏਗੀ, ਉਹਨੂੰ ਕੋਈ ਰੋਕ ਨਹੀਂ ਸਕਦਾ ਤੇ ਹਾਲਾਂਕਿ ਉਹ ਸਮਾਂ ਜਿਹੜਾ ਹੈ ਉਹ ਜ਼ਰੂਰ ਆਏਗਾ ਤੇ ਜਿਸ ਦਿਨ ਉਹ ਸਮਾਂ ਆਉਣਾ ਹੈ ਉਸ ਦਿਨ ਅਸੀਂ ਸਾਰੇ ਜਿਹੜੇ ਆ ਇੱਕਦਮ ਸ਼ਾਂਤ ਹੋ ਜਾਵਾਂਗੇ, ਸਾਨੂੰ ਕੁਝ ਵੀ ਜਿਹੜਾ ਹੈ ਪਤਾ ਨਹੀਂ ਲੱਗਣਾ ਤੇ ਅਸੀਂ ਖੁਦ ਇਸ ਚੀਜ਼ ਨੂੰ ਜਿਹੜਾ ਹੈ ਜ਼ਰੂਰ ਪਛਤਾਵਾਂਗੇ ਕਿ ਵਾਕਈ ਇਹ ਸਮਾਂ ਜਿਹੜਾ ਹੈ ਉਹ ਕਿਹੋ ਜਿਹਾ ਆ ਚੁੱਕਿਆ ਹੈ। ਸਾਡੇ ਅੱਜ ਜਿਹੜੇ ਹਾਲਾਤ ਨੇ, ਦੁਨੀਆ ਖਤਮ ਹੋਣ ਤੱਕ ਤਾਂ ਸ਼ਾਇਦ ਅਸੀਂ ਆਪ ਹੀ ਨਹੀਂ ਰਹਿਣਾ, ਅਸੀਂ ਆਪ ਹੀ ਖਤਮ ਹੋ ਜਾਵਾਂਗੇ। ਅਸੀਂ ਇੱਕ ਦੂਜੇ ਨਾਲ ਮਾਰ ਧਾੜ, ਇੱਕ ਦੂਜੇ ਦਾ ਜਿਹੜਾ ਨੁਕਸਾਨ ਹੈ ਅਸੀਂ ਖੁਦ ਆਪ ਹੀ ਕਰੀ ਜਾ ਰਹੇ ਹਾਂ। ਸਾਧ ਸੰਗਤ, ਘਰਾਂ ਦੇ ਵਿੱਚ ਕਲੇਸ਼ ਵੱਧ ਚੁੱਕੇ ਨੇ, ਇੱਕ ਦੂਜੇ ਦੀ ਮਾਰ ਧਾੜ ਅਸੀਂ ਖੁਦ ਕਰ ਰਹੇ ਹਾਂ। ਔਰ ਦੂਜੀ ਗੱਲ ਕਿ ਅਸੀਂ ਇੱਕ ਦੂਜੇ ਦੇ ਨਾਲ ਅੱਜ ਨਾਰਾਜ਼ਗੀਆਂ, ਝਗੜੇ, ਕਲੇਸ਼ ਆਦਿਕ ਵੱਧ ਕੇ ਇੱਕ ਦੂਜੇ ਨੂੰ ਕਟਾ ਵੱਢੀ ਖੁਦ ਹੀ ਕਰ ਰਹੇ ਹਾਂ ਤੇ ਦੁਨੀਆ ਤੇ ਜਦੋਂ ਖਤਮ ਹੋਵੇਗੀ ਹੋਵੇਗੀ, ਪਰ ਅਸੀਂ ਇੱਕ ਦੂਜੇ ਨੂੰ ਅੱਜ ਖਤਮ ਕਰਨ ਤੇ ਤੁਲੇ ਹੋਏ ਹਾਂ। ਅਸੀਂ ਅੱਜ ਇੱਕ ਦੂਜੇ ਨੂੰ ਖਤਮ ਕਰ ਰਹੇ ਹਾਂ। ਕਿਵੇਂ ਖਤਮ ਕਰ ਰਹੇ ਹਾਂ? ਅਸੀਂ ਇੱਕ ਦੂਜੇ ਦਾ ਨੁਕਸਾਨ ਖੁਦ ਹੀ ਕਰ ਰਹੇ ਹਾਂ, ਇੱਕ ਦੂਜੇ ਦਾ ਨੁਕਸਾਨ ਅਸੀਂ ਖੁਦ ਕਰਨ ਤੇ ਤੁਲੇ ਹੋਏ ਹਾਂ। ਮੈਂ ਵੇਖ ਰਿਹਾ ਸੀ, ਇੱਕ ਪਤੀ ਨੇ ਆਪਣੀ ਘਰਵਾਲੀ ਨੂੰ ਮਾਰਤਾ ਤੇ ਇੱਕ ਪੁੱਤਰ ਨੇ ਆਪਣੇ ਪਿਤਾ ਨੂੰ ਗੋਲੀ ਮਾਰਤੀ ਤੇ ਇੱਕ ਪਿਤਾ ਨੇ ਆਪਣੇ ਹੀ ਸਕੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਗੱਲਬਾਤ ਕੀ ਹੋਈ, ਕਹਿੰਦੇ ਹਲੇ ਕੁਝ ਪਤਾ ਨਹੀਂ ਲੱਗਿਆ, ਪੁਲਿਸ ਇਨਵੈਸਟੀਗੇਸ਼ਨ ਕਰਨ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਕੀ ਕਰੇ? ਪੁਲਿਸ ਇਨਵੈਸਟੀਗੇਸ਼ਨਾਂ ਕਰੇਗੀ ਤੇ ਸਾਡੇ ਝਗੜੇ, ਸਾਡੀਆਂ ਆਪਦੀਆਂ, ਸਾਡੇ ਵਿੱਚ ਪੇਸ਼ਿਸ਼ ਘਟ ਗਈ, ਇੱਕ ਦੂਜੇ ਨੂੰ ਮਾਰ ਧਾੜ ਕਰਨ ਤੇ ਅਸੀਂ ਤੁਲ ਗਏ, ਇੱਕ ਦੂਜੇ ਦਾ ਨੁਕਸਾਨ ਅਸੀਂ ਕਰ ਰਹੇ ਹਾਂ ਤੇ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਕਰਨੀ ਹੈ, ਸੱਚ ਦਾ ਪਤਾ ਲੱਗ ਗਿਆ, ਉਹਨਾਂ ਨੇ ਫਾਈਲ ਬੰਦ ਕਰ ਦੇਣੀ ਹੈ। ਸਾਧ ਸੰਗਤ, ਤੇ ਜੋ ਹੱਕਦਾਰ ਹੈ ਸਜ਼ਾ ਦਾ, ਉਹਨੂੰ ਸਜ਼ਾ ਦਿਵਾਉਣੀ ਹੈ, ਬਸ ਹੋਰ ਕੀ ਹੈ। ਪਰ ਗੱਲ ਇਹ ਹੈ ਕਿ ਅਸੀਂ ਇੱਦਾਂ ਦੇ ਕਾਰਨਾਮੇ ਕਰ ਹੀ ਕਿਉਂ ਰਹੇ ਹਾਂ, ਅਸੀਂ ਇੱਦਾਂ ਦੀਆਂ ਗੱਲਾਂ ਬਾਤਾਂ ਕਰ ਹੀ ਕਿਉਂ ਰਹੇ ਹਾਂ, ਅਸੀਂ ਇੱਦਾਂ ਦੀਆਂ ਬੇਤੁਕੀਆਂ ਗੱਲਾਂ ਕਿਉਂ ਕਰ ਰਹੇ ਹਾਂ?
ਦੁਨੀਆ ਖਤਮ ਹੋਏਗੀ ਬਾਅਦ ਵਿੱਚ, ਪਰ ਅਸੀਂ ਇੱਦਾਂ ਇੱਕ ਦੂਜੇ ਨੂੰ ਖਤਮ ਕਰਕੇ ਅਸੀਂ ਜ਼ਰੂਰ ਖਤਮ ਹੋ ਰਹੇ ਹਾਂ, ਆਪ ਹੀ ਖਤਮ ਹੋ ਰਹੇ ਹਾਂ। ਇੱਕ ਨੇ ਦੂਜੇ ਦਾ ਕਤਲ ਕਰਤਾ ਤੇ ਹੁਣ ਦੂਜਾ ਜੇਲ੍ਹ 'ਚ ਬੈਠੇਗਾ, ਉੱਥੇ ਪਛਤਾਏਗਾ। ਪਛਤਾਵਾ ਫਿਰ ਤੁਹਾਨੂੰ ਪਤਾ ਬਹੁਤ ਵੱਡਾ ਹੁੰਦਾ, ਪਛਤਾਵਾ ਕਰਕੇ ਤੇ ਫਿਰ ਕੁਝ ਹੱਥ ਹੀ ਨਹੀਂ ਲੱਗਦਾ, ਫਿਰ ਚਾਹੇ ਕੁਝ ਮਰਜ਼ੀ ਹੋ ਜਾਏ। ਪਛਤਾਵਾ ਕੀਤਿਆਂ ਕਦੇ ਕੋਈ ਸਮਾਂ ਵਾਪਸ ਮੁੜਿਆ? ਨਹੀਂ ਮੁੜਿਆ ਨਾ। ਪਹਿਲਾਂ ਜੋ ਹੋ ਗਿਆ ਹੋ ਗਿਆ। ਆ ਪਿਛਲੇ ਦਿਨੀਂ ਤੁਸੀਂ ਵੇਖ ਲਓ ਕਿੱਡਾ ਵੱਡਾ ਕਾਂਡ ਵਾਪਰਿਆ ਹੈ। ਆਪਣੀ ਪਤਨੀ ਦੀ ਮਾਰਨ ਦੀ ਪਲੈਨਿੰਗ ਆਪ ਹੀ ਬੰਦੇ ਨੇ ਕਰ ਲਈ, ਆਪਣੀ ਪਤਨੀ ਦੀ ਆਪ ਹੀ ਸੁਪਾਰੀ ਦੇਤੀ ਤੇ ਪਲਾਨ ਕੀ ਬਣਾਇਆ ਸੀ ਕਿ ਸਾਡੀ ਜਿਹੜੀ ਗੱਡੀ ਨੂੰ ਲੁੱਟਿਆ ਗਿਆ ਤੇ ਸਾਡੀ ਗੱਡੀ ਲੁੱਟੀ ਤੇ ਸਾਡੀ ਗੱਡੀ ਨੂੰ ਲੁੱਟਣ ਕਰਕੇ ਲੁਟੇਰਿਆਂ ਨੇ ਮੇਰੀ ਪਤਨੀ ਨੂੰ ਜਿਹੜਾ ਹੈ ਮਾਰ ਦਿੱਤਾ ਤੇ ਮੇਰੀ ਪਤਨੀ ਨੇ ਉਹਨਾਂ ਦਾ ਵਿਰੋਧ ਕੀਤਾ ਸੀ। ਤੇ ਬਾਅਦ ਵਿੱਚ ਸੱਚਾਈ ਕੀ ਨਿਕਲੀ ਕਿ ਆਪਣੀ ਪਤਨੀ ਦੀ ਆਪ ਹੀ ਸੁਪਾਰੀ ਦਿੱਤੀ ਸੀ ਬੰਦੇ ਨੇ। ਲੋਕ ਇੱਦਾਂ ਇੱਦਾਂ ਦੇ ਦਿਮਾਗ ਲੜਾਉਂਦੇ ਨੇ ਕਿ ਸਾਡੇ ਧਿਆਨ 'ਚ ਵੀ ਗੱਲਾਂ ਨਹੀਂ ਹੁੰਦੀਆਂ। ਇੱਕ ਵਿਦੇਸ਼ੀ ਜੋੜੇ ਨੇ ਇੱਥੇ ਆ ਕੇ ਸਕੀਮ ਪਾਈ, ਕਹਿੰਦੇ ਜੀ ਸਾਡੇ ਘਰ ਦੇ ਵਿੱਚ ਚੋਰੀ ਹੋ ਗਈ, ਇੰਨੇ ਲੱਖ ਦੀ ਚੋਰੀ ਹੋਈ, ਸਾਡੇ ਘਰ ਦੇ ਵਿੱਚ ਲੁਟੇਰੇ ਆਏ, ਤੇ ਹਾਲਾਂਕਿ ਹੋਇਆ ਕੁਝ ਵੀ ਨਹੀਂ ਸੀ। ਜਦੋਂ ਪਤਾ ਲੱਗਿਆ ਸਾਰਾ ਕੁਝ, ਕਹਿੰਦੇ ਜੀ ਇਹਨਾਂ ਦੀ ਆਪਦੀ ਰਲੀ ਭੁਗਤ ਸੀ, ਇਹਨਾਂ ਨੇ ਆਪ ਹੀ ਜਿਹੜੀ ਇਹ ਪਲੈਨਿੰਗ ਕੀਤੀ ਸੀ ਵੀ ਸਾਡੇ ਘਰ ਦੇ ਵਿੱਚ ਚੋਰੀ ਹੋਈ ਹੈ। ਦੇਖੋ ਲੋਕ ਕਿੱਥੋਂ ਕਿੱਥੋਂ ਤੱਕ ਦੀਆਂ ਪਲੈਨਿੰਗਾਂ ਘੜ ਕੇ ਰੱਖ ਰਹੇ ਨੇ। ਦੁਨੀਆ ਤੇ ਖਤਮ ਹੋ ਚੁੱਕੀ ਹੈ, ਅੱਜ ਤੇ ਸਿਰਫ ਨਾਮ ਦੀ ਦੁਨੀਆ ਜਿਹੜੀ ਹੈ ਉਹ ਜਿਉਂਦੀ ਫਿਰ ਰਹੀ ਹੈ। ਖੂਨ ਦੇ ਰਿਸ਼ਤੇ ਵੀ ਪਾਣੀ ਹੋ ਗਏ। ਪਾਣੀ ਜਿਹੜਾ ਹੈ ਉਹ ਭਾਵੇਂ ਅਸੀਂ ਪੀਏ ਨਾ ਪੀਏ, ਪਰ ਇੱਕ ਦੂਜੇ ਦਾ ਖੂਨ ਜ਼ਰੂਰ ਪੀ ਰਹੇ ਹਾਂ। ਇੱਕ ਭਰਾ ਦੂਜੇ ਭਾਈ ਨੂੰ ਵੇਖ ਕੇ ਰਾਜੀ ਨਹੀਂ। ਇੱਕ ਘਰ ਦੇ ਵਿੱਚ ਰਹਿੰਦੇ ਹੋਏ ਜੀਅ ਵੱਖਰੇ ਵੱਖਰੇ ਨੇ, ਉਹਨਾਂ ਦੇ ਮੂੰਹ ਵੱਖਰੇ ਵੱਖਰੇ ਨੇ। ਤੇ ਕੋਈ ਕਹਿੰਦਾ ਜੀ ਮੈਂ ਤਾਂ ਡੇਰੇ ਜਾਂਦਾ, ਇੱਕ ਕਹਿੰਦਾ ਮੈਂ ਗੁਰੂ ਘਰ ਜਾਂਦਾ, ਕੋਈ ਕਹਿੰਦਾ ਜੀ ਮੈਂ ਤਾਂ ਫਲਾਨੇ ਬਾਬੇ ਦੇ ਜਾਂਦਾ, ਕੋਈ ਕਹਿੰਦਾ ਜੀ ਇਹ ਢਿਕੜੇ ਬਾਬੇ ਦੇ ਜਾਂਦਾ, ਕੋਈ ਚੌਂਕੀ ਭਰਨ ਜਾਂਦਾ, ਮਾਂ ਕਿਧਰੇ ਹੋਰ ਜਾਂਦੀ ਹੈ, ਪਿਤਾ ਕਿਧਰੇ ਹੋਰ ਜਾਂਦਾ। ਇੱਕ ਘਰ ਦੇ ਵਿੱਚ ਰਹਿ ਕੇ ਸਾਡੇ ਮੂੰਹ ਸਿੱਧੇ ਨਹੀਂ, ਇਹਦੋਂ ਵੱਡਾ ਜਿਹੜਾ ਹੈ ਉਹ ਨਰਕ ਹੋਰ ਕੀ ਹੋਏਗਾ। ਇੱਕ ਦੂਜੇ ਦੇ ਨਾਲ ਰਹਿ ਕੇ, ਸਾਥ ਰਹਿ ਕੇ ਅਸੀਂ ਬੁਲਾ ਨਹੀਂ ਰਹੇ, ਇੱਕ ਦੂਜੇ ਨਾਲ ਸਾਡੇ ਵਿਚਾਰ ਜਿਹੜੇ ਨੇ ਸੈੱਟ ਹੋ ਹੀ ਨਹੀਂ ਰਹੇ, ਤੇ ਇਹਦੋਂ ਵੱਧ ਦੁਨੀਆ ਖਤਮ ਹੋਣ ਦਾ ਖਤਰਾ ਕਿਹਨੂੰ ਹੋਏਗਾ? ਹੁੰਦੀ ਹੈ ਤੇ ਭਾਵੇਂ ਅੱਜ ਹੋ ਜੇ। ਕਹਿਣ ਤੋਂ ਭਾਵ ਕਿ ਦੁਨੀਆ ਤੇ ਖਤਮ ਹੋਣਾ ਹੈ, ਉਹ ਤੇ ਜ਼ਰੂਰ ਹੋਣਾ ਹੀ ਹੋਣਾ ਹੈ, ਪਰ ਅਸੀਂ ਇੱਕ ਦੂਜੇ ਦੇ ਨਾਲ ਵੈਰ ਵਿਰੋਧ ਕਰਕੇ ਅੱਜ ਇੱਕ ਆਪਣੇ ਆਪ ਨੂੰ ਖਤਮ ਕਰ ਰਹੇ ਹਾਂ, ਇੱਕ ਦੂਜੇ ਨੂੰ ਖਤਮ ਕਰ ਰਹੇ ਹਾਂ। ਲੜਾਈ ਝਗੜੇ ਕਲੇਸ਼ ਵੱਧ ਗਏ। ਕਿਉਂ ਵੱਧ ਗਏ? ਸਾਡੇ 'ਚ ਪੇਸ਼ੈਂਸ ਘੱਟ ਗਈ। ਅਸੀਂ ਕਹਿਣਾ ਸੁਣਨਾ ਬਹੁਤ ਜ਼ਿਆਦਾ ਕਰ ਦਿੱਤਾ, ਹੱਦੋਂ ਵੱਧ ਕਰ ਦਿੱਤਾ, ਜਿਸ ਕਰਕੇ ਕਲੇਸ਼ ਵੱਧ ਗਏ, ਲੜਾਈਆਂ ਝਗੜੇ ਵੱਧ ਗਏ। ਤੇ ਸਾਡੇ ਲੋਕਾਂ ਦੇ ਵਿੱਚ ਇਹ ਚੀਜ਼ ਖਾਮੀ ਜ਼ਰੂਰ ਹੈ, ਅਸੀਂ ਕਹਿਣਾ ਤੇ ਜਾਣਦੇ ਹਾਂ ਪਰ ਕਹਾਉਣਾ ਨਹੀਂ ਜਾਣਦੇ। ਅਸੀਂ ਕਹਿ ਤੇ ਦਿੰਦੇ ਹਾਂ ਪਰ ਆਪਣੇ ਆਪ ਨੂੰ ਕਹਾ ਕੇ ਰਾਜੀ ਨਹੀਂ ਹੈਗੇ। ਹਾਂ, ਹੁਣ ਪਿੱਛੇ ਜਿਹੇ ਗੱਲ ਚੱਲੀ ਹੋਈ ਸੀ 29 ਮਾਰਚ ਦਾ ਦਿਨ ਜੀ, ਕਹਿੰਦੇ ਬਹੁਤ ਵੱਡਾ ਦਿਨ ਹੈ ਜੀ 29 ਮਾਰਚ ਤਾਂ ਜੀ, ਕਹਿੰਦੇ ਇਹੋ ਜਿਹਾ ਦਿਨ ਹੈ, ਇਸ ਦਿਨ ਸਾਰੀ ਦੁਨੀਆ ਖਤਮ ਹੋ ਜਾਏਗੀ। ਮੈਂ ਕਹਿੰਦਾ 29 ਮਾਰਚ ਕਿਹਨੇ ਦੇਖੀ ਹੈ? ਹਜੇ ਤੇ ਮਹੀਨਾ ਪਿਆ ਪੂਰਾ, ਅਸੀਂ ਤੇ ਇੱਕ ਦੂਜੇ ਤੋਂ ਵੱਸ ਚੱਲੇ ਤੇ ਅੱਜ ਹੀ ਖਤਮ ਕਰ ਦਈਏ।
ਅੱਜ ਹੀ ਇੱਕ ਦੂਜੇ ਦਾ ਅਸੀਂ ਜਿਹੜਾ ਨਿਬੇੜਾ ਤਬੇੜਾ ਕਰ ਦਈਏ। ਧਰਤੀ 'ਚੋਂ ਪਾਣੀ ਅਸੀਂ ਗੰਧਲਾ ਕਰ ਦਿੱਤਾ। ਅੱਜ ਕਿੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜਾ ਆਪਣਾ ਹੀ ਕੈਮੀਕਲਾਂ ਵਾਲਾ ਪਾਣੀ ਬੋਰ ਕਰ ਕਰਕੇ ਨੀਚੇ ਧਰਤੀ 'ਚ ਪਾਈ ਪਾਈ ਜਾ ਰਿਹਾ ਹੈ ਤੇ ਸਾਡੀਆਂ ਸਰਕਾਰਾਂ ਉਹਨਾਂ ਨੂੰ ਕੁਝ ਨਹੀਂ ਕਹਿ ਰਹੀਆਂ। ਸਾਡੀਆਂ ਸਰਕਾਰਾਂ ਉਹਨਾਂ ਤੋਂ ਮੋਟਾ ਪੈਸਾ ਜੋ ਕਰਾਉਂਦੀਆਂ ਨੇ ਜੀ ਪਾਰਟੀ ਫੰਡ ਵਾਸਤੇ, ਇਸ ਕਰਕੇ ਨਹੀਂ ਕਿਹਾ ਜਾਂਦਾ। ਪੀਣ ਵਾਲਾ ਪਾਣੀ ਗੰਧਲਾ ਹੋ ਗਿਆ, RO ਦੀ ਜ਼ਰੂਰਤ ਸਾਨੂੰ ਪੈ ਗਈ ਤੇ ਸਾਡੇ ਲੋਕ ਹਲੇ ਤੱਕ ਵੀ ਬੋਲ ਨਹੀਂ ਰਹੇ। ਇਹਨਾਂ ਚੀਜ਼ਾਂ ਦਾ ਵਿਰੋਧ ਤੇ ਕਰੋ ਜੋ ਤੁਹਾਡੇ ਹੀ ਖਿਲਾਫ ਹੈ। ਕਹਿੰਦੇ ਜੀ ਸਾਨੂੰ ਕੀ ਲੋੜ ਹੈ ਬੋਲਣ। ਦੁਨੀਆ ਖਤਮ ਹੋਣ ਦੇ ਕਾਰਨ ਇਹ ਵੀ ਨੇ। ਲੀਡਰਾਂ ਤੇ ਨਾ ਬੈਠੇ ਰਹੋ। ਲੀਡਰਾਂ ਨੇ ਤੇ ਆਪਣੇ ਕਾਰੋਬਾਰ, ਆਪਣੇ ਬੱਚੇ ਆਦਿਕ ਸਾਰੇ ਸੈੱਟ ਕਰਤੇ ਜੀ ਬਾਹਰ, ਇਹ ਤਾਂ ਬਾਹਰ ਚਲੇ ਜਾਣਗੇ। ਕੱਲ੍ਹ ਨੂੰ ਕੋਈ ਆਫਤ ਆਉਂਦੀ ਹੈ ਤੇ ਅਸੀਂ ਕੀ ਕਰਾਂਗੇ? ਅਸੀਂ ਇੱਥੇ ਦੇ ਇੱਥੇ ਹੀ ਖਤਮ ਹੋਵਾਂਗੇ। ਜੇ ਕੋਈ ਕੁਦਰਤੀ ਆਫਤ ਬਣਦੀ ਹੈ, ਕੁਝ ਵੀ ਹੁੰਦਾ ਤੇ ਅਸੀਂ ਇੱਥੇ ਹੀ ਮਾਰੇ ਜਾਵਾਂਗੇ। ਸਾਡਾ ਕਿਸੇ ਨੇ ਕੁਝ ਦੁੱਖ ਨਹੀਂ ਕਰਨਾ, ਸਾਡਾ ਕਿਸੇ ਨੇ ਕੋਈ ਸਾਰ ਨਹੀਂ ਲੈਣੀ, ਇਹ ਗੱਲ ਯਾਦ ਰੱਖਿਓ। ਪਰ ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਕਿ ਦੁਨੀਆ ਜਿਹੜੀ ਹੈ ਖਤਮ ਹੋਣ ਦੀ ਕਗਾਰ ਤੇ ਅਸੀਂ ਲੋਕਾਂ ਨੇ ਕਰ ਦਿੱਤੀ, ਹਵਾ ਪਾਣੀ ਦੂਸ਼ਿਤ ਸਭ ਹੋ ਚੁੱਕਿਆ ਹੈ ਤੇ ਸਾਡੇ ਕੋਲੇ ਬਚਿਆ ਕੀ ਹੈ? ਬਿਮਾਰੀਆਂ ਨੇ ਸਾਨੂੰ ਘੇਰ ਰੱਖਿਆ। ਅੱਜ ਹਰ ਇੱਕ ਹੌਸਪੀਟਲ ਦੇ ਵਿੱਚ ਜਾ ਕੇ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਸਾਨੂੰ ਇੱਕ ਲੋਲੀਪੌਪ ਦਿੱਤਾ, 5 ਲੱਖ ਤੱਕ ਦਾ ਇਲਾਜ ਫ੍ਰੀ, 5 ਤੱਕ ਲੱਖ ਦਾ ਇਲਾਜ ਫ੍ਰੀ ਸਾਡਾ ਕਰ ਦਿੱਤਾ, ਪਰ ਸਾਨੂੰ ਬਿਮਾਰੀਆਂ ਲੱਗਦੀਆਂ ਕਿਉਂ ਨੇ? ਸਾਨੂੰ ਇੱਦਾਂ ਦਾ ਸਟਰਕਚਰ ਤਿਆਰ ਕਰਕੇ ਦੇਣ ਲਈ ਸਰਕਾਰ ਤਿਆਰ ਨਹੀਂ ਹੈ। ਮੈਂ ਨਹੀਂ ਕਹਿੰਦਾ ਕਿ ਸਰਕਾਰਾਂ ਦੇ ਖਿਲਾਫ ਮੋਰਚਾ ਖੋਲ੍ਹੀਏ, ਆਪਾਂ ਉਹਨਾਂ ਨੂੰ ਸਵਾਲ ਤੇ ਜ਼ਰੂਰ ਕਰੀਏ, ਪੁੱਛੀਏ ਤੇ ਸਹੀ ਵੀ ਭਾਈ ਤੁਸੀਂ ਕੀ ਕਰ ਰਹੇ ਹੋ, ਹਵਾ ਪਾਣੀ ਜਿਹੜਾ ਵਾਤਾਵਰਨ ਹੈ ਉਹਦੇ ਲਈ ਤੁਸੀਂ ਕੀ ਕਰਦੇ ਹੋ। ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਦੁਨੀਆ ਤੇ ਖਤਮ ਹੋਏਗੀ, ਗੁਰੂ ਦੇ ਬਚਨ ਨੇ, ਦੁਨੀਆ ਨੇ ਖਤਮ ਹੋਣਾ, ਪਾਣੀ ਨਾਲ ਖਤਮ ਹੋਵੇ, ਅੱਗ ਨਾਲ ਖਤਮ ਹੋਵੇ ਜਾਂ ਕੋਈ ਐਸੀ ਮਹਾਂਮਾਰੀ ਨਾਲ ਖਤਮ ਹੋਵੇ, ਕੁਦਰਤ ਦੀ ਕਰੋਪੀ ਹੋਵੇ, ਕੁਝ ਵੀ ਹੋਵੇ, ਪਰ ਜਿਹੜਾ ਚੀਜ਼ਾਂ ਅੱਜ ਸਾਨੂੰ ਖਤਮ ਕਰ ਰਹੀਆਂ ਨੇ, ਘੱਟੋ ਘੱਟ ਉਹਨਾਂ ਤੋਂ ਅਸੀਂ ਬਚਾਅ ਕਰੀਏ, ਆਪਣੇ ਆਪ ਦੇ ਬਚਾਅ ਕਰੀਏ, ਟੁੱਟੇ ਹੋਏ ਰਿਸ਼ਤਿਆਂ ਨੂੰ ਗੰਢੀਏ, ਲੜਾਈ ਝਗੜੇ ਸਾਡੇ ਵਿੱਚ ਨਾ ਹੋਣ, ਗੰਧਲੇ ਪਾਣੀ ਦੀ ਸਮੱਸਿਆ, ਹਵਾ ਜੋ ਦੂਸ਼ਿਤ ਹੋ ਚੁੱਕੀ ਹੈ ਉਹਦੀ ਸਮੱਸਿਆ ਅਸੀਂ ਖੁਦ ਹੱਲ ਕਰੀਏ, ਇਹ ਤੇ ਸਾਡੇ ਹੱਥ ਦੇ ਵਿੱਚ ਹੈ, ਇਹਨੂੰ ਸਮਝੀਏ।